ਸੰਗਤਪੁਰਾ ਵਿਖੇ ਮਾਤਾ ਹਰਦੇਈ ਕੌਰ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰਸਟ ਦਾ ਕੀਤਾ ਗਿਆ ਉਦਘਾਟਨ। ਪੰਜਾਬ ਦੀਆਂ ਔਰਤਾਂ ਨੂੰ ਖੁਦ ਮੁਖਤਿਆਰ ਬਣਾਉਣ ਦੀ ਮਾਨਸਾ ਲਾੜ ਲੋਕ ਭਲਾਈ ਸਕੀਮਾਂ ਅਧੀਨ ਵੱਖ-ਵੱਖ ਟਰਸਟਾਂ ਵੱਲੋਂ ਕੀਤੀ ਜਾ ਰਹੀ ਹੈ ਕੋਸ਼ਿਸ਼। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕੀ ਕਿਹਾ, ਆਜੋ ਦੇਖਦੇ ਹਾਂ।
ਤੇ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰਸਟ ਦੀ ਸੰਗਤਪੁਰੇ ਅਸੀਂ ਅੱਜ ਇਨੌਗਰੇਟ ਕਰ ਰਹੇ ਹਾਂ। ਉੱਥੇ ਪਹਿਲਾ ਉਪਰਾਲਾ ਹੈ ਲੇਡੀਜ਼ ਦਾ ਸਿਲਾਈ ਸੈਂਟਰ ਖੋਲ੍ਹਣ ਦਾ, ਜਿੱਥੇ ਸੈਲਫ ਹੈਲਪ ਗਰੁੱਪ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਵਰਧਮਾਨ ਗਰੁੱਪ ਦੇ ਸਹਿਯੋਗ ਨਾਲ ਅਸੀਂ ਇੱਥੇ ਸੈਂਟਰ ਨੂੰ ਅੱਜ ਚਾਲੂ ਕਰ ਰਹੇ ਹਾਂ ਤੇ ਜਿਹਦੇ 'ਚ ਤਰ੍ਹਾਂ ਤਰ੍ਹਾਂ ਦੇ ਗਾਰਮੈਂਟ, ਬੈਗ, ਯੂਨੀਫਾਰਮ ਅਤੇ ਸਿਲਾਈ ਸਿਖਾਈ ਜਾਏਗੀ, ਜੋ ਕਿ ਅਸੀਂ ਉਹਨਾਂ ਲਈ ਵਾਪਸ ਮਾਰਕੀਟ ਵੀ ਉਹਨੂੰ ਐਕਸਪੈਂਡ ਕਰਾਂਗੇ, ਮਾਰਕੀਟ ਵੀ ਦੇਵਾਂਗੇ ਉਹਨਾਂ ਨੂੰ, ਤਾਂ ਕਿ ਉਹ ਇੱਥੋਂ ਬਣਾ ਕੇ ਫਿਰ ਉਹਨੂੰ ਵੇਚ ਕੇ ਆਪਣਾ ਰੁਜ਼ਗਾਰ ਪੈਦਾ ਕਰ ਸਕਣ ਅਤੇ ਇੱਥੋਂ ਕੰਮ ਸਿੱਖ ਕੇ ਆਪਣੇ ਘਰ ਜਾਂ ਆਪਣੀ ਜਗ੍ਹਾ ਤੇ ਆਪਣਾ ਕੋਈ ਉਹ ਰੁਜ਼ਗਾਰ ਖੋਲ੍ਹ ਸਕਣ। ਤੇ ਇਸ ਨੂੰ ਇਹ ਸਿਲਾਈ ਸੈਂਟਰ ਪਹਿਲਾ ਉਪਰਾਲਾ ਹੈ। ਇਸ ਤੋਂ ਬਾਅਦ ਅਸੀਂ ਇਹਨੂੰ ਸਿਲਾਈ ਸੈਂਟਰ ਤੋਂ ਬਿਯੋਂਡ ਵੀ ਬਾਕੀ ਵੀ ਅਗਰ ਸੈਲਫ ਹੈਲਪ ਦੀਆਂ ਸੇਵਾਵਾਂ ਨੇ ਜਿਹੜੀਆਂ ਨੇ ਜਾਂ ਟ੍ਰੇਨਿੰਗਸ ਹੈ, ਵੋਕੇਸ਼ਨਲ ਟ੍ਰੇਨਿੰਗਸ ਨੇ, ਉਹ ਨਾਲ ਚਾਲੂ ਕਰਾਂਗੇ।
ਸਰ, ਇਹ ਪਿੰਡ ਦੇ ਸਾਡੇ
ਸਾਡੇ ਕੋਲ ਅੱਜ ਦੇਖੋ ਤੀਹ ਬੱਚਿਆਂ ਦੀ ਰਿਕੁਆਇਰਮੈਂਟ ਹੈ, ਚਾਲੀ ਬੱਚੇ ਆਲਰੇਡੀ ਨਾਂ ਆਪਣਾ ਦੇ ਚੁੱਕੇ ਆ ਤੇ ਜਿਹਦੇ ਵਿੱਚ ਪਿੰਡ ਦੇ ਆਸ-ਪਾਸ ਦੋ ਢਾਈ ਤਿੰਨ ਤਿੰਨ ਕਰੋੜ ਦੇ ਅੰਦਰ ਦੇ ਬੱਚੇ ਜਿਹੜੇ ਨੇ ਇੱਥੇ ਆਉਣਗੇ ਤੇ ਆ ਕੇ ਟ੍ਰੇਨਿੰਗ ਕਰਨਗੇ।
ਕੀ ਕਹਿਣਾ?
ਹਾਂਜੀ, ਅੱਜ ਇਹ ਬਹੁਤ ਅੱਛਾ ਉਪਰਾਲਾ ਸੰਗਤਪੁਰੇ ਦੇ ਵਿੱਚ ਅ, ਮਨਮੋਹਨ ਸਿੰਘ ਜੀ ਤੇ ਉਹਨਾਂ ਦੀ ਫੈਮਿਲੀ ਵੱਲੋਂ ਕੀਤਾ ਗਿਆ ਹੈ, ਜਿਹਦੇ ਵਿੱਚ ਵਰਧਮਾਨ ਨੇ ਇੱਕ ਆਪਣਾ ਬਹੁਤ ਛੋਟਾ ਜਿਹਾ ਸਹਿਯੋਗ ਦਿੰਦੇ ਹੋਏ ਅ, ਤੀਹ ਮਸ਼ੀਨਾਂ ਸਲਾਈਂਗ ਵਿੰਗ ਸਿੰਗਰ ਦੀਆਂ, ਅੰਬ੍ਰੇਲਾ ਸਵਿੰਗ ਮਸ਼ੀਨਾਂ ਦਿੱਤੀਆਂ, ਜਿਹਦੇ ਵਿੱਚ ਸਾਰੀਆਂ ਉਹਦੀਆਂ ਲੜਕੀਆਂ, ਮਾਵਾਂ, ਭੈਣਾਂ ਆਪਣੇ ਸਟਿਚਿੰਗ ਸਿੱਖ ਸਕਣਗੀਆਂ ਤੇ ਉਸ ਤੋਂ ਬਾਅਦ ਇਹ ਆਪਣੇ ਪੈਰਾਂ ਤੇ ਖੁਦ ਖੜ ਸਕਣਗੀਆਂ। ਇਹ ਬਹੁਤ ਅੱਛਾ ਉਪਰਾਲਾ ਹੈ ਜਿਹੜਾ ਇਹਨਾਂ ਦੀ ਫੈਮਿਲੀ ਵੱਲੋਂ ਕੀਤਾ ਗਿਆ ਹੈ ਤੇ ਵਰਧਮਾਨ ਵੱਲੋਂ, ਸਾਡੀ ਕੰਪਨੀ ਦੇ ਵਾਈਸ ਚੇਅਰਮੈਨ ਸ਼੍ਰੀ ਸਤੀਸ਼ ਜੈਨ ਜੀ ਵੱਲੋਂ ਤੇ executive director madam Saumya ma'am ਤੇ ਮਿਸਟਰ ਆਰ ਕੇ ਰਿਵਾੜੀ ਵੱਲੋਂ ਮੈਂ ਆਸ਼ਵਾਸਨ ਦਿੰਦਾ ਕਿ ਵਰਧਮਾਨ ਸਪੈਸ਼ਲ ਸਟੀਲ ਇਹ ਪ੍ਰੋਜੈਕਟ ਨੂੰ ਅ, ਆਪਣੇ ਵੱਲੋਂ ਪੂਰਾ ਸਹਿਯੋਗ ਦੇਗਾ। ਅ, ਕਿਸੇ ਵੀ ਪ੍ਰਕਾਰ ਦੀ ਮਦਦ ਅ, ਲੜਕੀਆਂ ਨੂੰ ਟ੍ਰੇਨ ਕਰਨ ਦੇ ਵਿੱਚ ਚਾਹੀਦੀ ਹੋਏਗੀ, ਅਸੀਂ ਇਹ ਜ਼ਰੂਰ ਇਸ ਚੀਜ਼ ਨੂੰ ਨਾਲ ਖੜਾਂਗੇ।
ਵਰਤਮਾਨ ਵਰਦੀ ਕਾ ਸੁਵਿਧਾਵਾਂ ਵਗੈਰਾ ਸੈਂਟਰਾਂ ਨੂੰ ਮਿਲਦੀ ਰਹੇਗੀ?
ਅ, ਫਿਰ ਤੋਂ ਇੱਕ ਵਾਰ ਤੁਸੀਂ।
ਵਰਧਮਾਨ ਸੈਂਟਰਾਂ ਦੇ ਵਿੱਚ ਲੋੜੀਂਦੀਆਂ ਵਸਤੂਆਂ ਜਾਂ ਬੱਚਿਆਂ ਦਾ ਸਾਥ ਕਿਸ ਤਰ੍ਹਾਂ ਦਾ ਮਿਲਦਾ?
ਵਰਧਮਾਨ ਸਪੈਸ਼ਲ ਸਟੀਲ ਵੱਲੋਂ ਪਹਿਲਾਂ ਵੀ ਹੁਨਰ ਵਿਕਾਸ ਕੇਂਦਰਾਂ ਨੂੰ ਮਦਦ ਦਿੱਤੀ ਜਾਂਦੀ ਹੈ। ਲੁਧਿਆਣਾ ਮਿਨੀ ਸੈਕਟਰੀਏਟ ਦੇ ਵਿੱਚ ਚੱਲਦੇ ਹੋਏ ਦੋ ਅ, ਹੁਨਰ ਵਿਕਾਸ ਕੇਂਦਰਾਂ ਨੂੰ ਵਰਧਮਾਨ ਸਪੈਸ਼ਲ ਸਟੀਲ ਚੱਲਣ ਦੇ ਵਿੱਚ ਪੂਰਾ ਉਪਰਾਲਾ ਦਿੰਦੀ ਹੈ, ਜਿਹਦੇ ਵਿੱਚ ਮਸ਼ੀਨਾਂ, ਕੱਪੜਾ ਪਲੱਸ ਇੰਡਸਟਰੀਅਲ ਵਿਜ਼ਿਟ ਵਗੈਰਾ ਵੀ ਅ, ਕਰਵਾਉਂਦੇ ਹੈ। ਤੇ ਸਾਡੇ ਵੱਲੋਂ ਪੂਰਾ ਇਸ ਅੱਛੇ ਮਿਸ਼ਨ ਨੂੰ, ਜਿਹੜਾ ਕਿ ਮਨਮੋਹਨ ਸਿੰਘ ਜੀ ਤੇ ਉਹਨਾਂ ਦੀ ਫੈਮਿਲੀ ਨੇ ਸ਼ੁਰੂ ਕੀਤਾ ਹੈ, ਅਸੀਂ ਇਹਨੂੰ ਦਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਅੱਜ ਤੋਂ ਅ, ਸਾਲ ਬਾਅਦ ਇਹ ਡਬਲ ਕਪੈਸਿਟੀ ਦੇ ਵਿੱਚ ਅਸੀਂ ਇਹਨੂੰ ਦੇਖਾਂਗੇ।